ਪਾਪਾ।
ਤੂੰ ਸੌਣ ਨਹੀਂ ਦਿੰਦੀ ਮੈਨੂੰ।
ਮੈਂ ਮਾਮੂ ਪਿੰਡ ਜਾਣਾ ਵਾ।
ਤੈਨੂੰ ਕਿੱਥੋਂ ਆ ਗਿਆ ਰਾਹ ਮਾਮੂ ਪਿੰਡ ਦਾ?
ਉਹ ਮੈਨੂੰ ਸਾਰੀਆਂ ਫਰੈਂਡਾਂ ਕਹਿੰਦੀਆਂ ਆਪਾਂ ਆਪਣੇ ਮਾਮੂ ਪਿੰਡ ਜਾਣਾ, ਉੱਥੇ ਆਪਾਂ ਰੱਖੜੀ ਬੰਨ੍ਹਣੀ ਆਪਣੇ ਭਰਾਵਾਂ ਨੂੰ। ਮੈਂ ਵੀ ਜਾਊਂਗੀ, ਰੱਖੜੀ ਤੇ ਆ ਗਈ ਨਾਲੇ।
ਰੱਖੜੀ ਤਾਂ ਨਾ ਤੇਰੀ ਮਾਂ ਨੇ ਕਹਿ ਕਿਹਾ ਵੀ ਮੈਂ ਜਾਣਾ, ਤੂੰ ਜਾਣਾ ਕਿਹਦੇ ਨਾਲ? ਵੀ ਪਤਾ ਨਹੀਂ ਤੇਰੀ ਮਾਂ ਨੇ ਜਾਣਾ ਵੀ ਕਿ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਮੰਮਾ ਨੇ ਤੇ ਉਸੇ ਵੇਲੇ ਤੁਰ ਪੈਣਾ।
ਪੜ੍ਹਾਈ ਵੱਲ ਧਿਆਨ ਦੇ ਆਪਣੀ ਵੱਲ।
ਛੱਡੋ ਯਾਰ, ਮੈਂ ਜਾਣਾ ਮਾਮੂ ਪਿੰਡ। ਉਦੋਂ ਦਾਦੀ ਮਾਂ ਭੂਈ ਪਿੰਡ ਗਏ ਸੀ, ਉਦੋਂ ਮੈਨੂੰ ਨਹੀਂ ਸੀ ਲੈ ਕੇ ਗਏ।
ਤੇ ਉਹ ਆ ਵੀ ਗਈ ਦਾਦੀ ਅੰਮਾ ਤੇਰੀ ਤੇ।
ਹਾਂ, ਤੇ ਉਦੋਂ ਲੈ ਕੇ ਨਹੀਂ ਗਏ ਸੀ ਮੈਨੂੰ।
ਤੂੰ ਸਕੂਲੇ ਗਈ ਸੀ?
ਹਾਂ, ਤੇ ਛੁੱਟੀ ਕਰਾ ਦਿੰਦੇ।
ਐਵੇਂ ਛੁੱਟੀ ਕਰਾ ਦਿੰਦੇ ਤੈਨੂੰ?
ਇੱਕ ਦਿਨ ਦੀ ਛੁੱਟੀ ਹੁੰਦੀ ਤੇ ਕੀ ਹੁੰਦਾ?
ਆਹ, ਚੁੱਪ ਕਰਕੇ ਪੜ੍ਹਾਈ ਵੱਲ ਧਿਆਨ ਦਿਆ ਕਰ ਆਪਣਾ।
ਮੈਂ ਮਾਮੂ ਪਿੰਡ ਜਾਣਾ, ਮੈਂ ਰੱਖੜੀ ਲਊਂਗੀ, ਮੈਂ ਰੱਖੜੀ ਬੰਨੂੰਗੀ, ਉਸ ਤੋਂ ਬਾਅਦ ਗਿਫਟ ਲਊਂਗੀ। ਮੇਰੇ ਸਾਰੀਆਂ ਫਰੈਂਡਾਂ ਦਿਖਾਉਂਦੀਆਂ ਹੁੰਦੀਆਂ, ਮੇਰੇ ਨਾਨੀ ਮਾਂ ਨੇ ਆਹ ਦਿੱਤਾ, ਮੇਰੇ ਮਾਮੂ ਨੇ ਆਹ ਦਿੱਤਾ, ਮੇਰੇ ਮਾਮੀ ਨੇ ਆਹ ਦਿੱਤਾ। ਫਿਰ ਮੈਂ ਉੱਥੇ ਆਉਂ ਕਰਕੇ ਬੈਠੀ ਹੁੰਦੀ ਚੁੱਪ ਕਰਕੇ।
ਬਹੁਤ ਤੇਰੀ ਮਾਮੀ ਨੇ ਤੈਨੂੰ ਗਿਫਟ ਦੇਣੇ।
ਦੋ ਮੈਂ ਲੜ ਕੇ ਲਊਂਗੀ ਕਿ।
ਅੱਛਾ।
ਮੈਂ ਲਊਂ।
ਕਮਾਲ ਹੋਈ ਪਈ।
ਰੱਖੜੀ ਦਾ ਗਿਫਟ ਹੀ ਲਈਦਾ ਹੁੰਦਾ ਵਾ।
ਜੇ ਤੇਰੀ ਮਾਂ ਜਾਊਗੀ ਨਾ ਤੇ ਨਾਲ ਚੱਲ ਜੀਂ।
ਮੰਮਾ ਨੇ ਤੁਰ ਪੈਣਾ। ਤੁਹਾਡੇ ਵੀ ਖਰਚੇ ਕਵਾਉਂਗੀ ਮੈਂ।
ਅੱਛਾ, ਠੀਕ।
ਰੱਖੜੀ ਮੈਂ ਸਸਤੀ ਨਹੀਂ ਲੈਣੀ।
ਅੱਛਾ।
ਮਹਿੰਗੀ ਲਊਂ ਮੈਂ।
ਉਹ ਚੱਲ ਭਰਾ, ਮਹਿੰਗੀ ਲੈ ਦੂੰ ਤੈਨੂੰ। ਹਾਂ, ਪੱਕਾ ਪੱਕਾ।
ਪੱਕਾ? ਪਰ ਮੈਂ ਜਾਣਾ ਵਾ ਮਾਮੂ ਪਿੰਡ ਹੁਣ।
ਉਹ ਭੇਜ ਦੂੰਗਾ ਤੇਰੀ ਮਾਂ ਦੇ ਨਾਲ। ਹਾਂ।
ਪੱਕਾ?
ਪੱਕਾ ਪੱਕਾ।
ਪਿੰਕੀ ਪ੍ਰੋਮਿਸ ਕਰੋ।
ਇਹ ਕਿੱਦਾਂ ਕਰਦੇ?
ਆਓ।
ਚੱਲ।
ਆ ਆ।
ਲੈ ਉਹ ਮਾਂ ਤੇਰੀ ਆ ਗਈ।
ਚੰਗਾ ਵਾ ਕੇ ਆਪਾਂ ਦੋਵੇਂ ਸਲਾਹਾਂ ਕਰਾਂਗੇ ਹੁਣ ਕੇ।
ਕਰ ਲਓ ਸਲਾਹ।
ਕੀ ਸਲਾਹਾਂ ਹੁੰਦੀਆਂ ਵਾ?
ਮੈਂ ਕਿਹਾ ਮਾਮੂ ਪਿੰਡ ਜਾਣਾ, ਪਾਪਾ ਕਹਿੰਦੇ ਨਹੀਂ ਜਾਣਾ।
ਇਹਨੂੰ ਪਤਾ ਨਹੀਂ ਅੱਜ ਕਿੱਥੋਂ ਨਾਨਕਿਆਂ ਦਾ ਚੇਤਾ ਆ ਗਿਆ ਜੀ।
ਹਾਂ ਤੇ ਮੇਰੇ ਸਾਰੀਆਂ ਫਰੈਂਡਾਂ ਕਹਿੰਦੇ ਆਪਾਂ ਨਾਨੀ ਘਰ ਜਾਣਾ, ਉੱਥੇ ਆਪਾਂ ਫਿਰ ਰੱਖੜੀ ਬੰਨਣੀ ਆਪਣੇ ਭਰਾਵਾਂ ਨੂੰ, ਉਸ ਤੋਂ ਬਾਅਦ ਆਪਾਂ ਗਿਫਟ ਲੈਣੇ।
ਆ
ਫਿਰ ਜੇ ਉਹ ਗਿਫਟ ਦਿਖਾਉਂਦੀਆਂ ਹੁੰਦੀਆਂ ਨਾ, ਮੈਂ ਆਉਂ ਕਰਕੇ ਬੈਠੀ ਹੁੰਦੀ ਸਾਈਡ ਤੇ।
ਅੱਛਾ, ਤੇ ਫਿਰ ਤੂੰ ਗਿਫਟ ਲੈਣ ਜਾਣਾ ਵਾ?
ਨਹੀਂ, ਰੱਖੜੀ ਵੀ ਬੰਨਣ ਜਾਊਂਗੀ।
ਉਹ ਤਾਂ ਮੈਨੂੰ ਪਤਾ ਹੀ ਵੀ ਫਿਰ ਰੱਖੜੀ ਬੰਨੂਗੀ ਤੇ ਗਿਫਟ ਫੇਰ ਹੀ ਮਿਲਣਾ ਵਾ, ਹਨਾ? ਵੇਖ ਕੀ ਸਲਾਹਾਂ ਕਰਦੀਆਂ ਰਹਿੰਦੀਆਂ ਵਾ।
ਨਹੀਂ ਜਾਣਾ ਵਾ ਰੱਖੜੀ ਨੂੰ?
ਮੈਂ ਤੈਨੂੰ ਕਿਹਾ ਨੀ ਵੀ ਮੈਂ ਜਾਣਾ ਵਾ ਤੇ ਇਹ ਵੇਖ ਲਾ ਆਪੇ ਤੇ ਸਲਾਹਾਂ ਕਰੀ ਜਾਂਦੀ ਆਪਣੇ ਮਨ ਨਾਲ ਹੀ।
ਪਿਛਲੀ ਵਾਰ ਤੇ ਤੁਸੀਂ ਖੁਦ ਕਹਿੰਦੇ ਸੀ ਮੈਨੂੰ।
ਨਹੀਂ, ਮੈਂ ਉਹ ਉਦੋਂ ਤੇ ਕਹਿੰਦੀ, ਪਰ ਮੈਂ ਹੁਣ ਤੇ ਸਲਾਹ ਕੀਤੀ ਨੀ ਤੇਰੇ ਨਾਲ ਕੋਈ ਵੀ।
ਹਾਂ, ਤੇ ਹੁਣ ਜੇ ਮੈਂ ਪਿਛਲੀ ਵਾਰ ਤੁਹਾਡੀ ਗੱਲ ਮੰਨੀ ਸੀ, ਹੁਣ ਤੁਸੀਂ ਮੇਰੀ ਗੱਲ ਮੰਨੋ।
ਅੱਛਾ, ਤੇ ਆਪਾਂ ਪਹਿਲਾਂ ਹੀ ਚੱਲ ਜਾਣਾ ਰੱਖੜੀ ਦਾ ਜੇ ਆਉਣ ਵਾਲੀ ਹੈ।
ਕਿੰਨਾ ਟਾਈਮ ਰਹਿ ਗਿਆ?
ਇਹ ਮੇਰੇ ਨਾਲ ਮਹੀਨਾ ਵਾ।
ਨਾ, ਰੱਖੜੀ ਦਾ ਮੈਨੂੰ ਲੱਗਦਾ ਮਹੀਨਾ ਹੋਣਾ ਵਾ।
ਮਹੀਨਾ ਵਾ ਜੀ।
ਕੋਈ ਨਾ, ਮਹੀਨਾ ਛੁੱਟੀ ਕਰ ਲੈਂਦੇ।
ਕਰਾਉਣਾ ਤੈਨੂੰ ਛੁੱਟੀਆਂ ਮੈਂ।
ਅੱਛਾ, ਨਾਲ ਛੁੱਟੀਆਂ ਦਾ ਲਾਲਚ ਵਾ ਤੈਨੂੰ, ਹਨਾ?
ਨਹੀਂ, ਫਿਰ ਉਧਰ ਮੈਨੂੰ ਛੁੱਟੀ ਚਾਹੀਦੀ, ਪਰ ਮੈਂ ਮਾਮੂ ਪਿੰਡ ਜਾਣਾ, ਮੈਨੂੰ ਨਹੀਂ ਪਤਾ ਹੁਣ ਮੈਂ।
ਉਹ ਚੱਲ, ਜਦੋਂ ਤੇਰੀ ਮਾਂ ਜਾਊਗੀ ਚੱਲ ਜੀਂ ਨਾਲ, ਹੁਣ ਜਿੱਦ ਨਾ ਕਰਕੇ ਬਹਿ।
ਚੱਲ ਹੁਣ ਛੁੱਟੀਆਂ ਹੁੰਦੀਆਂ ਨਾ ਤੇ ਫਿਰ ਚੱਲ ਜਾਂਦੇ, ਅੱਗੋਂ ਆਉਣੀਆਂ ਛੁੱਟੀਆਂ।
ਆਹ।
ਛੁੱਟੀਆਂ ਤੇ ਹੋਣੀਆਂ ਹੀ ਨਹੀਂ।
ਆਹ ਦੋ ਛੁੱਟੀਆਂ ਆਉਣੀਆਂ ਅੱਗੇ, ਉਦੋਂ ਚੱਲ ਜਾਂਗੇ।
ਠੀਕ ਆ।
ਆਹ, ਉਹ ਆ ਨਾਲ ਚਾਲ ਆ ਜੀ ਇਹਦਾ ਵੀ।
ਆਹੋ।
ਹਾਂ, ਇਹ ਤੇ ਹੈ ਹੀ ਆ।
ਨਾਲੇ ਹੁਣ ਪਿਛਲੀ ਵਾਰ ਤੁਸੀਂ ਸਸਤੀ ਲੈ ਕੇ ਦਿੱਤੀ ਸੀ ਰੱਖੜੀ, ਐਰਕਾ ਮੈਂ ਮਹਿੰਗੀ ਲਊਂਗੀ। ਫਿਰ ਉਹਨਾਂ ਨੂੰ ਕਹੂੰਗੀ ਨਾ, ਮੈਂ ਐਰਕਾ ਕਿਹੜੇ ਸਸਤੀ ਲੈ ਕੇ ਆਈ, ਮੈਂ ਉਹਨਾਂ ਨੇ ਕਹਿਣਾ ਮੈਂ ਅੱਜ ਮਹਿੰਗੀ, ਐਰਕਾ ਮਹਿੰਗੀ ਲੈ ਕੇ ਆਈ ਆ, ਮੈਨੂੰ ਮਹਿੰਗਾ ਗਿਫਟ ਦਿਓ।
ਅੱਛਾ।
ਆਹੋ, ਕੁੜੀਆਂ ਲੈ ਹੀ ਦਿੰਦੀਆਂ, ਆਪਣੇ ਨਾਨਕੇ ਦਾ ਹੱਕ ਹੁੰਦਾ ਕੁੜੀਆਂ ਦਾ ਕਿ ਇਹ ਕਿਹੜੀ ਗੱਲ, ਲੜ ਕੇ ਵੀ ਲੈ ਸਕਦੀਆਂ।
ਮੈਂ ਲੜ ਕੇ ਵੀ ਲਊਂਗੀ ਜੇ ਇਹਨਾਂ ਨੇ ਗਿਫਟ ਸਸਤਾ ਦਿੱਤਾ ਤੇ।
ਚੱਲ ਠੀਕ ਆ, ਜਾ ਪੜ੍ਹ ਲੈ ਖੜੀ ਹੁਣ।
ਮੈਂ ਕਾਹਤੋਂ ਪੜ੍ਹਨਾ?
ਜਾ ਜਾ ਹੋ ਪੜ੍ਹ ਲੈ ਚੱਲ।
ਫਿਰ ਤੋਂ ਪੜ੍ਹਾਈ।
ਇਹ ਆਪੇ ਸਲਾਹਾਂ ਕਰਦੀ ਫਿਰਦੀ ਆ।
ਕੀ ਪਤਾ ਸਕੂਲੇ ਕੀ ਸਲਾਹਾਂ ਕਰਦੀ ਰਹਿੰਦੀ ਆ।
ਆਹੋ, ਜੋ ਉੱਥੇ ਸਲਾਹਾਂ ਕਰਨ ਦੀ ਘਰ ਆਣ ਕੇ ਉਹੀ ਕਹਿ ਦਿੰਦੀ ਵੀ ਮੈਂ ਆਹ ਚੀਜ਼ ਲੈਣੀ, ਮੈਂ ਉਹ ਕਰਨਾ, ਆਹ ਕਰਨਾ। ਹੁਣ ਨਾਨਕਿਆਂ ਦਾ ਆ ਗਿਆ ਨਾ ਲੋਰ।
ਆਹ।
ਹਾਂ, ਵੀ ਮੈਂ ਇਹਦੇ ਨਾਲ ਕੋਈ ਸਲਾਹ ਵੀ ਨਹੀਂ ਕੀਤੀ ਵੀ ਮੈਂ ਜਾਣਾ, ਨਾਂ ਹੀ ਨਹੀਂ ਲਿਆ ਤੇ ਉਹ ਪਹਿਲਾਂ ਹੀ ਤਿਆਰ ਹੋ ਗਈ।
ਮੈਂ ਸੋਚਿਆ, ਮੈਂ ਕਿਹਾ ਤੂੰ ਲਿਆਉਣਾ ਨਾ, ਪਰ ਸਕੂਲੇ ਸੌਖਾ ਹੀ ਹੈ ਹੀ, ਤੇ ਕੁੜੀਆਂ ਕਰਦੀਆਂ ਹੋਣੀਆਂ ਨਾ।
ਆਹੋ, ਨਾਲੇ ਉੱਥੇ ਕੰਪੀਟੀਸ਼ਨ ਵਗੈਰਾ ਵੀ ਹੁੰਦੇ ਰਹਿੰਦੇ ਨਾ ਸਕੂਲਾਂ 'ਚ, ਤਾਂ ਵੀ ਨਿਆਣੇ ਸੋਚਦੇ ਵੀ ਨਹੀਂ ਜਾਣਾ ਵਾ, ਅਸੀਂ ਵੀ ਜਾਣਾ ਵਾ।
ਹੂੰ। ਹੂੰ।
ਉਹ ਫਿਰ
ਤੇ ਤੂੰ ਜਾਣਾ ਹੀ ਹੋਣਾ ਰੱਖੜੀ ਵੱਲ, ਚੱਲ ਲੈ ਜੀ ਨਾਲ ਤੈਨੂੰ ਵੀ।
ਆਹ ਫਿਰ ਜਦੋਂ ਹੁਣ ਇੱਕ ਦੋ ਛੁੱਟੀਆਂ ਆਉਂਦੀਆਂ ਨਾ, ਮੇਰੇ ਹਿਸਾਬ ਨਾਲ ਆ ਹੀ ਜਾਣੀ ਸ਼ਨੀ ਐਤਵਾਰ ਦੀ ਛੁੱਟੀ, ਤੇ ਪਹਿਲਾਂ ਹੀ ਜਾਵਾਂਗੇ, ਨਾਲੇ ਫਿਰ ਰੱਖੜੀ।
ਆਹ। ਆਹੋ। ਆਹ, ਪਹਿਲਾਂ ਹੀ ਜਾਣਾ ਕਿਉਂਕਿ ਰੱਖੜੀ ਤੇ ਮੁੜ ਕੇ ਤੇ ਸੰਦੀਪ ਨੇ ਵੀ ਆਉਣਾ ਨਾ।
ਆਹੋ, ਰੱਖੜੀ ਲੈ ਜਾਂਗੇ। ਹਾਂ, ਆਹ ਫਿਰ ਭਾਬੀ ਨੇ ਵੀ ਜਾਣਾ ਹੁੰਦਾ ਵਾ ਤੇ ਫਿਰ ਔਖਾ ਹੋ ਜਾਂਦਾ ਵਾ, ਨਾਲੇ 2 ਦਿਨ ਫਿਰ ਰਹਿ ਲਾਂਗੇ ਛੁੱਟੀਆਂ 'ਚ।
ਆਹ, ਬਿਲਕੁਲ।
ਰੱਖੜੀ ਤੇ ਇੱਕ ਹੀ ਛੁੱਟੀ ਹੁੰਦੀ ਆ, ਉਹ ਵੀ ਕਈ ਸਕੂਲ ਕਰਦੇ ਤੇ ਕਈ ਨਹੀਂ ਕਰਦੇ।
ਨਹੀਂ, ਉਹ ਉਹਨੇ ਉਹ ਰੱਖੜੀ ਵਾਲੇ ਦਿਨ ਹੀ ਆਉਣਾ ਸੰਦੀਪ ਨੇ, ਮਾਤਾ ਦੱਸਣ ਡਈ, ਕਹਿੰਦੀ ਮੈਂ ਰੱਖੜੀ ਵਾਲੇ ਦਿਨ ਹੀ ਆਉਣਾ।
ਅੱਛਾ।
ਫਿਰ ਉਹਦੀ ਨਾਨ ਨੇ ਵੀ ਆਉਣਾ ਬੰਨਣ, ਕਹਿੰਦੀ ਮੈਂ ਬਸ ਘੰਟਾ ਕੀ ਆਉਣਾ, ਘੰਟਾ ਕੁ ਬੰਨ ਕੇ ਚੱਲ ਜਾਣਾ।
ਆਹ ਫਿਰ ਆ ਜਿਹੜੀਆਂ ਦੋ ਛੁੱਟੀਆਂ ਆਉਣੀਆਂ, ਫਿਰ ਮੈਂ ਉਹ 'ਚ ਚੱਲ ਜੂੰਗੀ, ਨਾਲੇ ਫਿਰ ਮੈਂ 2 ਦਿਨ ਰਹਿ ਆਉਂਗੀ ਤੇ ਨਾਲੇ ਰੱਖੜੀ ਲੈ ਜੂੰਗੀ ਨਾ।
ਆਹ। ਆਹ।
ਹਾਂ, ਚਲੋ।
ਚੱਲ ਵੇਖ ਲਈ ਜਿੱਦਾਂ ਤੇਰਾ ਸੈੱਟ ਆਉਂਦਾ।
ਹਾਂ, ਠੀਕ ਆ। ਸਮਰੀਤ ਨੂੰ ਨਾ ਕਿੰਨਾ ਚਾਅ ਵਾ ਨਾਨਕੇ ਜਾਣ ਦਾ, ਗਿਫਟ ਲਊਂਗੀ ਉੱਥੋਂ, ਪਤਾ ਨਹੀਂ ਭਾਬੀ ਨੇ ਚੱਜ ਨਾਲ ਨਾ ਬੋਲਣਾ ਵੀ ਆ ਕਿ ਨਹੀਂ ਬੋਲਣਾ। ਉਹ ਤੇ ਅੱਗੇ ਕਹਿ ਦਿੰਦੀ ਆ ਵੀ ਲੈਣ ਦੇ ਮਾਰੇ ਆ ਗਏ ਆ। ਮੇਰਾ ਤਾਂ ਐਤਕੀ ਮਨ ਸੀ ਵੀ ਮੈਂ ਰੱਖੜੀ ਬੰਨਣ ਨਹੀਂ ਜਾਣਾ, ਪਰ ਹੁਣ ਨਿਆਣੀ ਦੇ ਮਨ 'ਚ ਚਾਅ ਵਾ, ਇਹਨੇ ਵੀ ਹੁਣ ਉਹਦੇ ਨੂੰ ਰੱਖੜੀ ਬੰਨਣੀ ਆ, ਹੋਰ ਕਿਹਨੂੰ ਬੰਨਣੀ ਆ। ਚੱਲ ਕੋਈ ਗੱਲ ਨਹੀਂ, ਮੈਂ ਪੈਸੇ ਰੱਖੇ ਆ ਆਪਣੇ ਕੋਲ ਤੇ ਪਹਿਲੇ ਮੈਂ ਗਿਫਟ ਲੈ ਕੇ ਤੇ ਉਹਦੇ ਨੂੰ ਦੇ ਦੂੰਗੀ ਵੀ ਸਮਰੀਤ ਨੂੰ ਇਹ ਗਿਫਟ ਦੇ ਦੇ। ਹਾਂ, ਭਾਬੀ ਦਾ ਤੇ ਪਤਾ ਹੀ ਆ, ਉਹਨੇ ਤੇ ਰੁਪਈਆ ਨਹੀਂ ਕੋਲੋਂ ਕੱਢਣਾ।
ਲਿਆ, ਕਿੱਥੇ ਆ ਟਾਇਰ ਦੂਜਾ? ਪਤਾ ਨਹੀਂ ਆ ਕਿੱਥੇ ਚਲ ਗਿਆ ਵਾ।
ਕੀ ਆ ਵਾ?
ਇਹਦਾ ਟਾਇਰ ਗਵਾਚ ਗਿਆ ਈ ਨਿੱਕਾ ਜਿਹਾ।
ਇੱਥੇ ਨਾ ਵੈਸੇ।
ਆ ਇਹ ਲੱਭ ਗਿਆ। ਇਹਨੇ ਟਾਇਰ ਗਵਾ ਲਿਆ ਈ ਓ, ਤੇ ਮੈਂ ਰੋਟੀ ਪਾਣੀ ਦਾ ਸੋਚਣ ਡਈ ਆ। ਆਪਣੇ ਲਈ ਤੇ ਪੂਰੀ ਆ ਤੇ ਭਾਜੀ ਲਈ ਥੁੜਨ ਡਈ ਆ।
ਹਾਂ।
ਆਹੋ, ਤੇ ਮੈਂ ਕੁਛ ਬਣਾ ਲਾਂ।
ਚਲ ਮੈਂ ਖੇਡਦਾ ਇਹਨਾਂ, ਤੂੰ ਬਣਾ ਲਾ।
ਤੇ ਲਾ ਫਿਰ ਪੜੋ। ਆ ਲੋ, ਇਹ ਵੀ ਨਿਆਣੇ ਵੀ ਨਾ ਚੀਜ਼ਾਂ ਤੋੜ ਹੀ ਛੱਡਦੇ ਆ।
ਆ ਪੁੱਤ ਆ ਜਾ।
ਲੈ, ਦੀਦੀ ਤੇ ਆ ਵੀ ਗਈ ਆ।
ਤੁਸੀਂ ਕਦੋਂ ਦੇ ਆਏ ਜੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜਦੋਂ ਵੇਖ ਲਿਆ ਉਦੋਂ ਆ ਗਏ ਕਿ?
ਆਹੋ।
ਠੀਕ ਠਾਕ?
ਤੁਸੀਂ ਬੜੇ ਜੇ ਠੀਕ ਠਾਕ ਹੀ ਆ ਕਿ?
ਅੱਛਾ, ਮੈਂ ਉਦੋਂ ਨਾ
ਆ ਕਹਿ ਕੇ ਵੀ ਮੈਂ ਇੱਕ ਰਾਤ ਰਹਿ ਕੇ ਆਉਣੀ ਹੈ ਤੇ ਤੁਸੀਂ ਤੇ ਆਉਂਦਾ ਨਾ ਹੀ ਨਹੀਂ ਕਿਤੇ।
ਇੱਕ ਰਾਤ ਤੈਨੂੰ ਕਹਿਤਾ ਸੀ ਤੇ ਸਰਦਾਰ ਸਾਹਿਬ ਵਿੱਚੋਂ ਕਹਿੰਦਾ ਜਦੋਂ ਮਰਜ਼ੀ ਆ ਜੀ, ਜਿੰਨੇ ਦਿਨ ਮਰਜ਼ੀ ਰਵੀਂ, ਸ਼ਾਮਾਂ ਨੂੰ ਆ ਜੀ, ਸਾਰੇ ਰੰਗ ਰੰਗਾਉਂਦਾ ਸੀ।
ਹੂੰ। ਅੱਛਾ। ਹਾਂ।
ਤੇ ਮੈਂ ਤਾਂ ਹੀ ਤੈਨੂੰ ਕਿਹਾ ਨਾ ਵੀ ਮੇਰੀ ਰਾਤ ਲੱਗ ਜਾਣੀ ਆ, ਵੀ ਚੱਲ ਰੋਟੀ ਪਾਣੀ ਦਾ ਹੁਣ ਤੂੰ ਵੇਖ ਲਈ ਹਿਸਾਬ ਕਿਤਾਬ।
ਅੱਛਾ। ਹੂੰ। ਤੇ ਜੀ ਤੇ ਲੱਗਣ ਨਹੀਂ ਡਿਆ ਫਿਰ ਸਰਦਾਰ ਸਾਹਿਬ ਦਾ ਬਾਅਦ ਚ?
ਜੀ ਨਾ ਲੱਗਦਾ ਹੋਊਗਾ, ਜਦੋਂ ਬੋਲਣ ਲੱਗਾ ਵੀ ਲੜਨ ਲੱਗਾ ਵੀ ਨਹੀਂ ਨਾ ਕੁਛ ਵੇਂਦਾ, ਉਦੋਂ ਤਾਂ ਫਿਰ ਮੇਰਾ ਜੀ ਕਰਦਾ ਵੀ ਮੈਂ ਜਾਵਾਂ ਤੇ ਫਿਰ ਨਾ ਹੀ ਆਵਾਂ, ਉੱਥੇ ਰਵਾਂ।
ਨਾ।
ਤੇ ਮੁੰਡੇ ਦਾ ਵੀ ਜੀ ਲੱਗ ਗਿਆ ਉਹਦੇ ਦਾ, ਤੇ ਸਾਡਾ ਵੀ ਲੱਗ ਗਿਆ।
ਹੂੰ। ਅੱਛਾ।
ਜਦੋਂ ਪੇਕੇ ਜਾਈਏ ਤੇ ਕੀ ਆਂਦੇ ਹੁੰਦੇ ਆ ਵੀ ਜੀ ਨਹੀਂ ਲੱਗਣਾ।
ਆਹੋ ਫੇਰ ਤੇ। ਹੂੰ।
ਪੇਕਿਆਂ ਤੋਂ ਕੀ ਕੁੜੀ ਕੱਢਣੀ ਤੇ ਛੱਪੜ ਚੋਂ ਮੱਝ ਕੱਢਣੀ ਕਿਹੜੀ ਸੌਖੀ ਆ।
ਹਾਂ, ਬੜੀ ਔਖੀ ਆ।
ਤੇ ਮਾਤਾ ਮੇਰੇ ਨੂੰ ਤੇ ਕਿਤੇ ਚਾਅ ਚੜ ਗਿਆ ਇੰਨਾ ਵੀ ਸ਼ੁਕਰ ਆ ਕਿਤੇ।
ਹਾਂ, ਠੀਕ ਠਾਕ ਹੀ ਏਦਾਂ ਸਾਰੇ?
ਹਾਂ, ਸਾਰੇ ਠੀਕ ਠਾਕ, ਭਾਬੀ ਵੀ। ਤੇ ਗੱਡੀ ਤੇ ਸਾਨੂੰ ਘੁਮਾਉਣ ਖੜਿਆ, ਗੁਰਦੁਆਰਾ ਸਾਹਿਬ ਖੜਿਆ ਪਹਿਲੋਂ, ਫਿਰ ਅਸੀਂ ਮੋਲ ਮਾਲ ਘੁੰਮ ਕੇ ਆਏ, ਫਿਰ ਅਸੀਂ ਰੈਸਟੋਰੈਂਟ 'ਚ ਗਏ ਤੇ ਰਾਤ ਨੂੰ ਤੇ ਰੋਟੀ ਘਰ ਖਾਧੀ ਨਾ, ਉਦੋਂ ਤੇ ਨੇਰੇ ਹੀ ਆਏ ਫਿਰ।
ਹਾਂ। ਅੱਛਾ। ਹੂੰ। ਅੱਛਾ। ਹਾਂ।
ਤੇ ਚਲੋ ਉਦੋਂ ਤੇ ਥੱਕੇ ਥੁੱਕੇ ਸੌਂ ਗਏ ਤੇ ਸਵੇਰ ਨੂੰ ਮੁੜ ਕੇ ਅਸੀਂ ਆਖਿਆ ਵੀ ਅਸੀਂ ਚੱਲ ਜਾਣਾ ਵਾ।
ਅੱਛਾ।
ਤੇ ਮੇਰੀ ਮਾਂ ਕਹਿੰਦੀ, ਭੈਣੇ ਤੂੰ ਸੌਣ ਆਈ ਆ, ਤੂੰ ਤੇ ਉੱਥੋਂ ਫਿਰ ਤੁਰ ਕੇ ਤੇ ਸੌਂ ਗਈ ਤੇ ਹੁਣ ਤੂੰ ਉੱਠ ਕੇ ਤੁਰ ਪਈ ਆ।
ਹੂੰ। ਆਹੋ। ਹੂੰ।
ਮੈਂ ਤੇ ਕਿਤੇ ਕਿੰਨੀਆਂ ਗੱਲਾਂ ਮੇਰੇ ਢਿੱਡ 'ਚ ਵਾ, ਗੱਲਾਂ ਬਾਤਾਂ ਕਰਨੀਆਂ, ਅੱਜ ਨਹੀਂ ਜਾਣਾ।
ਹਾਂ।
ਤੇ ਭਾਬੀ ਮੇਰੀ ਵੱਖ ਆਖੀ ਜਾਵੇ ਵੀ ਨਹੀਂ ਜਾਣਾ।
ਅੱਛਾ।
ਤੇ ਕਿਤੇ ਚਾਅ ਲਾਡ ਪੂਰਾ ਹੀ। ਤੇ ਇੱਥੇ ਦਾ ਚੇਤਾ ਹੀ ਭੁੱਲ ਗਿਆ ਮਨਪ੍ਰੀਤ ਘਰ ਦਾ।
ਹੂੰ। ਅੱਛਾ। ਹੂੰ। ਉਹ ਤੇ ਭੁੱਲਣਾ ਹੀ ਗਿਆ ਤੇ ਹੋਰ।
ਨਾਲੇ ਮੈਂ ਕਿਹਾ ਪੱਕਦੀਆਂ ਵਾ
ਮੈਂ ਤੇ ਆਪ ਸੋਚਣ ਡਈ ਸੀਗੀ, ਆਪਣੇ ਜੋਗੀ ਹੈਗੀ ਸੀਗੀ ਦਾਲ ਥੋੜੀ ਜੀ, ਤੇ ਜਿੱਦਾਂ ਮਤਲਬ ਆੜਾ ਬੜਾ ਕਰ ਹੀ ਲਈਦਾ ਵਾ ਵੀ ਟਾਈਮ ਹੀ ਟਪਾਉਣਾ ਹੁੰਦਾ।
ਤੇ ਉਹਨਾਂ ਦੀਆਂ। ਹਾਂ, ਅੱਛਾ, ਆਹ ਵੀ ਹੁਣ ਸਰ ਜਾਣਾ। ਹੂੰ।
ਤੇ ਉਹ ਮੈਂ ਕਿਹਾ ਭਾਜੀ ਨੇ ਕਹਿਣਾ ਵੀ ਉਹੋ ਹੀ ਦੇਤੀ ਆ ਮਨਪ੍ਰੀਤ ਨੇ, ਵੀ ਦਵਿੰਦਰ ਭੈਣ ਦੀ ਤੇ ਵੱਖਰੀਆਂ ਵੱਖਰੀਆਂ ਬਣਾ ਕੇ ਦਿੰਦੀ ਸੀਗੀ।
ਅੱਛਾ। ਹੂੰ
ਫੇਰ ਮੈਂ ਕਿਹਾ ਚੱਲ ਫਿਰ ਹੁਣ ਮੈਂ ਸੋਚਣ ਹੀ ਡਈ ਵੀ ਕੀ ਬਣਾਵਾਂ ਕੀ ਬਣਾਵਾਂ।
ਹੂੰ।
ਫਿਰ ਮੈਂ ਸੋਚਣ ਡਈ, ਮੈਂ ਕਿਹਾ ਫਲੀਆਂ ਥੋੜੀਆਂ ਜਿਹੀਆਂ ਹੈਗੀਆਂ ਵਾ ਤੇ ਉਹ ਕਰਕੇ ਤੇ ਦੋਵਾਂ ਭਰਾਵਾਂ ਨੂੰ ਦੇ ਦੂੰਗੀ ਖਾਣ ਨੂੰ।
ਆਹੋ, ਲੜੀਏ ਭਾਵੇਂ ਜਿੰਨਾ ਮਰਜ਼ੀ, ਸਬਜ਼ੀ ਮੈਂ ਤਾਜ਼ੀ ਬਣਾਉਣੀ ਰੋਜ਼ ਹੀ।
ਹੂੰ।
ਤੇ ਹੁਣ ਤੇ ਉਹਨਾਂ ਨੇ ਪਿੰਡ ਵਾਲਿਆਂ ਨੇ ਸਬਜ਼ੀ ਲਾਈ ਸੀ ਵਾਧੂ, ਭਿੰਡੀਆਂ, ਕਰੇਲੇ, ਪੜੋਲ, ਤੋਰੀਆਂ, ਕਿਤੇ ਸਭ ਕੁਛ ਹੀ ਲੱਗਾ, ਕੱਦੂ ਵੀ, ਸਾਰਾ ਕੁਛ ਹੀ, ਕੱਦੂ ਵੀ।
ਆਹੋ, ਤਾਂ ਹੀ ਕਿ। ਹਾਂ। ਅੱਛਾ। ਤੇ ਪੜੋਲ ਲੱਗੇ ਸੀ? ਹਾਂ।
ਤੇ ਉਹਨਾਂ ਨੇ ਤੇ ਮੈਨੂੰ ਕਿਤੇ ਭਰ ਦਿੱਤਾ ਝੋਲਾ। ਤੇ ਮੁੰਡਾ ਤੈਨੂੰ ਪਤਾ ਉਹਦੇ ਮਾਰਾ ਇੰਨਾ ਕੁ ਚੁੱਕ ਕੇ ਮੰਮੀ ਕਿੱਦਾਂ ਖੜਨਾ ਵਾ, ਤੂੰ ਲੰਗਰ ਲਾਉਣਾ ਇੰਨੇ ਚੀਜ਼ਾਂ ਦਾ।
ਹੂੰ। ਹਾਂ।
ਫੇਰ ਅਸੀਂ ਪੜੋਲ ਤੇ ਲਿਆਂਦੇ ਆ, ਸਾਰਾ ਕੁਝ ਲਿਆਈ, ਲਿਆਂਦਾ ਥੋੜਾ ਥੋੜਾ ਵਾ।
ਹਾਏ, ਤੇ ਪੜੋਲ ਲੈ ਆਉਣੇ ਸੀਗੇ, ਮੈਨੂੰ ਦੇ ਦੇਣੇ ਸੀ ਤੁਸੀਂ। ਅੱਛਾ।
ਹੁਣ ਸਬਜ਼ੀਆਂ ਤੈਨੂੰ ਪਤਾ ਖਰਾਬ ਹੋ ਜਾਂਦੀਆਂ ਬਰਸਾਤ ਦਾ ਕਰਕੇ।
ਮਤਲਬ ਮੇਰੇ ਜੋਗਾ ਹੈ ਨਹੀਂ ਹੁਣ?
ਨਹੀਂ, ਤੇਰੇ ਜੋ ਤੂੰ ਪੜੋਲ ਸਾਰੇ ਧਰ ਲਈ ਕੱਲੀ, ਤੋਰੀਆਂ ਧਰ ਲਈ, ਜਿਹੜੀ ਮਰਜ਼ੀ ਚੀਜ਼ ਧਰ ਲਈ।
ਹਾਂ। ਜਾਂ ਏਦਾਂ ਕਰਿਓ, ਧਾਰ ਤੁਸੀਂ ਲਿਓ, ਮੈਂ ਲੈ ਆਉਂਗੀ ਕੌਲੀ ਫੜ ਕੇ।
ਮਾਤਾ ਚੱਲ ਏਦਾਂ ਕਰ ਲਈ, ਕੋਈ ਨਹੀਂ ਭੈਣਾ। ਮੈਂ ਤੇ ਹੁਣ ਨਾ ਜਿੱਦਾਂ ਦੋ ਦਿਨ ਵਿਹਲੀਆਂ ਖਾ ਕੇ ਆਈ ਆ, ਉਦਾਂ ਤੇ ਮੇਰਾ ਹੁਣ ਕੋਈ ਕੰਮ ਕਰਨ ਨੂੰ ਨਹੀਂ ਜੀ ਕਰਨ ਡਿਆ।
ਹੂੰ। ਹਾਂ। ਹੂੰ।
ਮੈਂ ਤਾਂ ਨਹੀਂ ਪੜੋਲ ਧਰ ਲਾ, ਅੱਗੇ ਵੀ ਤੇ ਖਵਾਲਦੀ ਰਹੀ ਆਪਣੇ ਭਾਜੀ ਨੂੰ, ਤੇ ਅਸੀਂ ਦੋਵਾਂ ਜਾਣੇ ਮਾਂ ਪੁੱਤਾਂ ਨੇ ਕਿੰਨੀਆਂ ਖਾ ਲੈਣੀਆਂ ਵਾ।
ਅੱਛਾ। ਹੂੰ।
ਸਾਡੀਆਂ ਵੀ ਹੁਣ ਤੂੰ ਲਾ ਲਾ ਔਖੀ ਸੌਖੀ ਹੋ ਕੇ।
ਤੇ ਫਿਰ ਏਦਾਂ ਕਰਨਾ ਹੀ ਆ, ਧਰ ਮੈਂ ਪੜੋਲ ਲੈਣੇ ਆ ਤੇ ਪਰ ਤੁਹਾਨੂੰ ਦਾਲ ਹੀ ਦੇਣੀ ਆ।
ਹਾਂ ਹਾਂ, ਕੋਈ ਨਹੀਂ, ਅਸੀਂ ਦਾਲ ਹੀ ਖਾ ਲਾਂਗੇ। ਅਸੀਂ ਤੇ ਕਿਤੇ ਉੱਥੇ ਇੰਨਾ ਕੁਛ ਖਾ ਖਾ, ਮਟਰ ਪਨੀਰ, ਸੁੱਕਾ ਪਨੀਰ, ਕਿਤੇ ਕੋਈ ਮੈਨੂੰ ਸਮਝ ਨਾ ਲੱਗੇ।
ਆਹੋ। ਹੂੰ। ਅੱਛਾ।
ਮੈਂ ਉਹਦੇ ਨੂੰ ਆਖਾਂ ਵੀ ਖਾ ਲਾ ਪਨੀਰ, ਵੀ ਖਾ ਲਾ, ਵੀ ਘਰ ਤੂੰ ਕਹਿੰਦਾ ਰਹਿਣਾ ਵਾ।
ਹੂੰ। ਹਾਂ।
ਉਹ ਆਂਦਾ, ਮੰਮੀ ਘਰੋਂ ਵੀ ਖਾ ਕੇ ਆਏ, ਇੱਥੇ ਵੀ ਖਾ ਲਿਆ।
ਅੱਛਾ।
ਆਂਦਾ ਮੈਂ ਹੁਣ ਮੂੰਹ ਸਿਰ ਪਨੀਰ ਹੀ ਚਾੜੀ ਜਾਵਾਂ।
ਹਾਂ।
ਤੇ ਮਾਤਾ ਨੇ ਇੰਨਾ ਪਨੀਰ ਬਣਾ ਕੇ ਫੇਰ ਦੇਤਾ ਸਾਨੂੰ, ਆਂਦੀ ਲੈ ਜਾ।
ਹਾਂ। ਲੈ।
ਮੈਂ ਨਾ ਜਾ ਕੇ ਆਵਾਂ ਆਪਣੇ ਪੇਕੇ ਇੱਕ ਦਿਨ।
ਅਸੀਂ ਤਾਂ ਉੱਥੋਂ ਆਏ ਆ। ਤੂੰ ਵੀ ਉੱਥੇ ਹੋਇਆ ਪਹਿਲਾਂ ਮੇਰੇ ਪੇਕਿਆਂ ਦੇ ਹੀ ਇੱਕ ਦਿਨ।
ਚੱਲ ਫਿਰ ਉੱਥੇ ਜਾ ਆਉਣੀ ਆ, ਕਿਹੜਾ ਵੰਡਿਆ ਕੁਛ।
ਆਹੋ, ਐਵੇਂ ਆਂਦੇ ਆ ਵੀ ਪੇਕਿਆਂ ਦੇ ਘਰੋਂ ਤੇ ਬੰਦਾ ਖਾਲੀ ਕਿਤੇ ਆਉਂਦਾ ਨਹੀਂਗਾ, ਪੂਰਾ ਲੱਦ ਪੱਥ ਕੇ ਹੀ ਆਏ ਆ।
ਹੂੰ।
ਤੇ ਗਾੜੀ ਤੇਰਾ ਭਾਜੀ ਸੁੱਤਾ ਸੀ ਆਉਂਦਿਆਂ ਨੂੰ, ਅਜੇ ਨਹੀਂ ਉਹਨੇ ਕੁਛ ਵੀ ਵੇਖਿਆ।
ਹਾਂ। ਹਾਂ।
ਅਸੀਂ ਤੇ ਚੁੱਪ ਕਰਕੇ ਆਪਣਾ ਰਸੋਈ 'ਚ ਸਮਾਨ ਰੱਖਿਆ ਤੇ ਅਸੀਂ ਵੀ ਲੰਮੇ ਪੈ ਗਏ ਦਿਨੇ।
ਅੱਛਾ। ਹਾਂ।
ਹੁਣ ਮੈਂ ਉੱਠ ਕੇ, ਅੱਛਾ
ਅੱਛਾ, ਮੈਨੂੰ ਤਾਂ ਹੀ ਨਹੀਂ ਪਤਾ ਲੱਗਾ। ਮੈਂ ਤਾਂ ਹੀ ਟੈਨਸ਼ਨ ਦੇ ਵਿੱਚ, ਮੈਨੂੰ ਨਹੀਂ ਏਦਾਂ ਪਤਾ ਲੱਗਾ ਤੁਸੀਂ ਕਦੋਂ ਆਏ ਜੇ।
ਨਹੀਂ ਫਿਰ ਤੁਸੀਂ ਆਏ ਨਹੀਂ ਸਾਹਮਣੇ ਕੋਈ ਵੀ। ਹੁਣ ਕੰਮ ਧੰਦਾ ਕਰਕੇ ਸਾਰੇ ਦੁਪਹਿਰੇ ਲੰਮੇ ਪੈ ਹੀ ਜਾਂਦੇ ਆ, ਤੇ ਕਿਤੇ ਉਹ ਅਜੇ ਵੀ ਨਹੀਂ ਆਉਣ ਦਿੰਦੇ, ਇੰਨੇ ਤੂੰਬੇ ਤੋੜਨ ਵੀ ਨਹੀਂ ਜਾਣ ਦੇਣਾ।
ਹਾਂ, ਸਹੀ ਗੱਲ ਵਾ। ਹੂੰ। ਹਾਂ।
ਤੇ ਰਾਤੀ ਭੈਣਾ 11 ਵੱਜ ਕੇ ਗੱਲਾਂ ਕਰਦਿਆਂ ਨੂੰ 11:30।
ਹਾਂ।
ਵੇ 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 ਕਿੱਦਾਂ ਸਿਫਤਾਂ ਦੇ ਪੁਲ ਬੰਨਣ ਡਈ ਆ। ਇਹਨਾਂ ਦੇ ਕੋ ਖਾ ਕੇ ਨਹੀਂ ਆਈ ਜਿੰਨਾ ਕੋ ਦੱਸੀ ਜਾਣ ਡਈ ਉਹਨਾਂ ਨੂੰ। ਉਹ ਵੀ ਮਨਪ੍ਰੀਤ ਵਾ ਗੜੀ, ਉਹਨੂੰ ਕਿਹੜਾ ਪਤਾ ਨਹੀਂ ਮੈਂ ਵੀ ਝੂਠ ਹੀ ਪਈ ਜਾਂਦੀ ਆ। ਲੈ ਉਹ ਗੱਲ ਵੀ ਆਪਣੇ ਭਾਂਡੇ ਨੂੰ ਸਲਾਈ ਜਾਣਾ। ਲੈ ਲੈ ਵੇਖ ਕੀ ਕਰਦੀ ਉਹ, ਬਾਹਾਂ ਮਾਰ ਮਾਰ ਗੱਲਾਂ ਕਰੀ ਜਾਂਦੀ। ਇੰਨਾ ਕੋ ਦੱਸ ਲੈ ਆਈ ਆ ਤੇ ਗੁਰਪ੍ਰੀਤ ਨੂੰ ਨਹੀਂ ਦੱਸ। ਵੇਖ ਗੁਰਪ੍ਰੀਤ ਨੂੰ ਨਹੀਂ ਉਹ ਵੇਲਾ ਚੰਗਾ ਚਾਹੁੰਦੀ ਏ। ਉਹਨੂੰ ਵੀ, ਗੁਰਪ੍ਰੀਤ ਨੂੰ ਵੀ ਇੰਨਾ ਚਾਅ ਹੁੰਦਾ ਵਾ ਵੀ ਮੈਂ ਵੀ ਆਪਣੇ ਭਰਾ ਭਰਜਾਈ ਕੋ ਆਈ ਆ ਤੇ ਮੈਂ ਵੀ ਚੀਜ਼ਾਂ ਖੜਾਂ, ਤੇ ਇਹ ਉਹਨੂੰ ਦੇਣ ਨਹੀਂ ਦਿੰਦੀ ਵੇ। ਆਪ ਉਥੋਂ ਕਹਿੰਦੀ ਮੈਂ ਪੰਡਾ ਬੰਨ੍ਹ ਕੇ ਲਿਆਈ।
ਤੇ ਮੈਂ ਆਖਾਂ ਮੈਨੂੰ ਤਾਂ ਨੀਂਦ ਆਉਣ ਡਈ ਆ, ਤੇ ਮੇਰੀ ਭਾਬੀ ਆਖੇ ਨਹੀਂ ਅਜੇ ਦੀਦੀ, ਅੱਗੇ ਤੇ ਚੱਲ ਦੁੱਧ ਪੀਤਾ ਵਾ, ਹੁਣ ਮੈਂ ਚਾਹ ਬਣਾ ਕੇ ਲਿਆਉਣੀ ਆ, ਚਾਹ ਪੀ ਕੇ ਫੇਰ ਗੱਲਾਂ ਕਰੀਏ।
ਅੱਛਾ। ਹਾਂ। ਹਾਂ। ਅੱਛਾ। ਆਹ
ਇੰਨਾ ਮੇਰੀ ਭਰਜਾਈ ਨੇ ਚਾਹ ਕੀਤਾ, ਭਰਾ ਨੇ, ਕਿਤੇ ਮੇਰੀ ਮਾਂ ਨੇ।
ਮੈਂ ਤੇ ਪੇਕੇ ਜਾਵਾਂ ਤੇ ਨਿਆਣੇ ਤੇ ਬਾਅਦ ਵਿੱਚ ਖਾ ਪੀ ਕੇ ਦੋ ਸੌਣ ਲੱਗਾਂਗੇ, ਉਹ ਸਾਡੇ ਆਰਡਰ ਕਰੀਦਾ ਵਾ ਤੇ ਝੱਟ ਆ ਜਾਂਦਾ ਸਮਾਨ। ਉਹ ਕਦੀ ਭੂਆ ਰਸ ਮਲਾਈ ਮੰਗਾ ਲੈਨੇ ਆ, ਭੂਆ ਆਈਸਕ੍ਰੀਮ ਮੰਗਾ ਲਈਏ, ਮੇਰਾ ਨਾਂ ਹੀ ਹੁੰਦਾ ਵਾ ਤੇ ਰੱਜ ਆਪਣਾ।
ਅੱਛਾ, ਹਾਂ, ਆਹੋ, ਤੇ ਖਾਣਾ ਸਾਰਿਆਂ ਨੇ, ਖਾਣਾ ਸਾਰਿਆਂ ਨੇ,
ਆਹੋ, ਤੇ ਉਹ ਫਿਰ ਅੱਗੇ ਹੱਸਣਗੇ ਵੀ ਭੂਆ ਆਉਂਦੀ ਕਾਹਦੀ ਆ, ਤੇ ਇਹਨਾਂ ਦਾ ਬਹਾਨਾ ਲੱਗ ਜਾਂਦਾ ਹੀ ਆ ਵੀ ਇਹਨੂੰ ਕੀ ਮਨਾ ਕਰਨਾ ਵਾ।
ਆਹੋ, ਚੀਜ਼ਾਂ ਖਾਣ ਦਾ ਤੇਰਾ ਪੱਜ ਤੇ ਉਹਨਾਂ ਦਾ ਰੱਜ ਸਾਰਿਆਂ ਦਾ।
ਹੂੰ। ਆਹੋ, ਤੇ ਮੈਂ ਸਗੋਂ ਮੰਮੀ ਨਾਲ ਹੱਸਦੀ ਹੁੰਨੀ ਆ ਵੀ ਮੰਮੀ ਮੇਰਾ ਕਹਦਾ ਵਾ, ਜਦੋਂ ਮੈਂ ਹੀ ਗਈ ਇੱਥੇ ਉਦੋਂ ਤਾਂ ਮੈਨੂੰ ਦਬਕਾ ਮਾਰ ਕੇ ਚੁੱਪ ਕਰਾ ਦਿੰਦੇ ਹੁੰਦੇ ਸੀਗੇ।
ਚੱਲ ਸ਼ਾਹ ਕਰਾ ਦਿੰਨੇ ਹੀ,
ਆਹੋ, ਤੇ ਹੁਣ ਉਹ ਵੀ ਹੈ ਨਾ ਫਿਰ ਰੱਖਦੇ ਮਾਨ ਤਾਨ ਵੀ ਚੱਲ ਧੀਏ ਜਿਹੜੀ ਉਹ ਸਹੁਰਿਆਂ ਤੋਂ ਆਈ ਆ ਵੀ ਕਿੰਨੇ ਕੁ ਦਿਨ।
ਇਹ ਤੇ ਗੱਲ ਹੈ ਹੀ ਆ। ਤੇ ਇਹੋ ਤੇ ਆਖੀਦਾ ਵਾ ਵੀ ਮਹਾਰਾਜ ਪੇਕਿਆਂ ਵੱਲੋਂ ਠੰਡੀ ਹਵਾ ਆਉਂਦੀ ਰਵੇ, ਸੱਚੇ ਪਾਤਸ਼ਾਹ ਹਰ ਇੱਕ ਦਾ ਹੀ ਭਲਾ ਕਰੀ।
ਹੂੰ। ਹਾਂ, ਸਹੀ ਗੱਲ ਆ।
ਤੇ ਕੋਈ ਨੀ ਤੂੰ ਆ ਜਾ ਹੁਣ, ਪੜੋਲ ਲੈ ਆ ਤੇ ਬਣਾ ਲਾ।
ਹੂੰ। ਚੱਲ ਫਿਰ। ਆਹੋ।
ਨਾਲੇ ਮੈਂ ਹੱਸਣ ਡਈ ਆ, ਕੋਈ ਗੱਲ ਨੀ, ਹੁਣ ਮੈਂ ਕਰਦੀ ਆ ਮਾੜਾ ਮੋਟਾ ਕੇ, ਤੂੰ ਆਪਣੇ ਬਣਾ ਲਾ ਪੜੋਲ।
ਹੂੰ। ਹੋਰ ਨੀ ਕੋਈ, ਪਨੀਰ ਨੂੰ ਤੜਕਾ ਲਾਓ।
ਆਹੋ, ਉਹ ਲਾ ਲੈਣਾ।
ਆਹੋ, ਤੇ ਪੜੋਲ ਮੈਨੂੰ ਦੇ ਦਿਓ ਤੁਸੀਂ।
ਨਾਲੇ ਭੈਣਾ ਤੇਰਾ ਜੇਠ ਪਨੀਰ ਖਾ ਲੂਗਾ ਵੀ ਸਹੁਰਿਆਂ ਤੋਂ ਆਇਆ, ਉਦਾਂ ਦੇ ਸਹੁਰੇ ਜਾਣ ਨੂੰ ਕਿਤੇ ਮੂੰਹ ਨੀ ਕੀਤਾ।
ਆਹੋ। ਹੂੰ।
ਹੁਣ ਦਊਂਗੀ ਨਾ ਪਰੋਸ ਪਰੋਸ ਕੇ, ਜੇ ਆਖੂਗਾ ਵੀ ਆਹ ਪਨੀਰ ਬਣਾਇਆ ਤੇ ਹੈ ਨਹੀਂ, ਫੇਰ ਮੈਂ ਆਖੂ ਜਿੱਧਰ ਮੂੰਹ ਨੀ ਨਾ ਕਰਦਾ ਉਸੇ ਮੂੰਹ ਨਾਲ ਖਾ ਹੁਣ, ਏਦਾਂ ਹੀ ਕਰੂੰਗੀ ਹੁਣ।
ਹੂੰ। ਹੂੰ। ਆਹੋ। ਹੂੰ। ਆਹੋ, ਇਹ ਠੀਕ ਆ ਗੱਲ।
ਆਹੋ, ਆ ਜਾ ਲੈ ਆ ਪੜੋਲ।
ਬਸ ਆ।
ਹਾਂ, ਕੀ ਕਹਿੰਦਾ ਵਾ ਇਹ? ਕਹਿੰਦਾ ਟਰੈਕਟਰ ਲੈਣਾ ਵਾ। ਆਹ ਤੇ ਰਾਜੇ ਰਾਮੂ ਮਿਲ ਜਾਂਦੇ ਬੜੇ ਵਧੀਆ।
ਅੱਛਾ, ਜਿਹੜਾ ਉੱਤੇ ਬਹਿ ਕੇ ਤੇ ਉਹ ਪੈਦਲਾਂ ਨਾਲ ਚਲਾਉਂਦੇ ਆ। ਠੀਕ ਆ, ਨਹੀਂ ਲੈ ਦਿੰਦੇ ਆ। ਹਾਂ, ਤੇ ਮਾਮੇ ਕੋ ਹੱਕ ਨਹੀਂ ਮੰਗਦਾ ਉਹਨੇ ਵਿਚਾਰੇ ਨੇ। ਜੇ ਮਾਮੂ ਤੇ ਉਹਨੂੰ ਮਾਣ ਆ ਤੇ ਫੇਰ ਹੀ ਉਹਨੇ ਲੈਣਾ ਵਾ, ਤੇ ਮੈਂ ਵੀ ਭਣੇਵੇਂ ਨੂੰ ਲੈ ਕੇ ਦੇਣਾ ਹੀ ਆ। ਚੱਲ ਤੂੰ ਆਉਣਾ ਹੀ ਆ ਰੱਖੜੀ ਤੇ, ਤੈਨੂੰ ਫਿਰ ਉਹ ਲੈ ਦਾਂਗੇ। ਜੇ ਪਹਿਲਾਂ ਗਈ ਤਾਂ ਪਹਿਲਾਂ ਛੱਡ ਜਾਵਾਂਗਾ। ਵੇਖ ਲਈ ਜਿੱਦਾਂ ਵੀ ਤੂੰ ਸਲਾਹ ਕਰਕੇ ਦੱਸ ਦੀ। ਠੀਕ।
ਕਿਹਦਾ ਦੇ ਫੋਨ ਆਉਣ?
ਸੰਦੀਪ ਦਾ।
ਅੱਛਾ, ਕੀ ਕਹਿੰਦੇ?
ਉਹ ਮੁੰਡਾ, ਉਹ ਟਰੈਕਟਰ ਹੀ ਹੁੰਦੇ ਲੋਹੇ ਦੇ ਨਿੱਕੇ ਨਿੱਕੇ ਜੇ ਖਿਡੌਣੇ ਜੇ।
ਹਾਂ। ਆਹੋ।
ਉਹ ਖਲੇ ਗਵਾਂਢੀਆਂ ਦੇ ਮੁੰਡੇ ਨੇ ਲਿਆਂਦਾ ਸੀ ਉਹ।
ਅੱਛਾ।
ਉਹ ਮੈਂ ਵੀ ਵੇਖਿਆ ਚਲਾਉਣ ਡਿਆ ਸੀ, ਮੈਂ ਮਾਮਾ ਨੂੰ ਛੱਡਣ ਗਿਆ ਸੀ।
ਹਾਂ।
ਤੇ ਉਹ ਕਹਿੰਦਾ ਵੀ ਮੈਂ ਮਾਮੂ ਨੂੰ ਕਿਹਾ ਮੈਨੂੰ ਟਰੈਕਟਰ ਲੈ ਕੇ ਦੇ।
ਅੱਛਾ ਅੱਛਾ।
ਤੇ ਮੈਂ ਕਿਹਾ ਵੀ ਚੱਲ ਲੈ ਦਾਂਗੇ, ਮੈਂ ਰਾਜੇ ਰਾਮ ਮਿਲ ਜਾਂਦੇ ਬੜੇ ਵਧੀਆ।
ਹਾਂ, ਨਹੀਂ ਚਲੋ ਆਊਗਾ ਤਾਂ ਫਿਰ ਲੈ ਦਾਂਗੇ।
ਆਹ।
ਹਾਂ, ਨਿਆਣਿਆਂ ਨੂੰ ਚਲੋ ਮਾਣ ਹੀ ਹੁੰਦਾ ਨਾਨਕਿਆਂ ਦਾ।
ਨਹੀਂ, ਮਾਣ ਹੀ ਮਾਣ ਹੀ ਕਹਿੰਦਾ ਲੈਣਾ ਮਾਮੂ ਕੋਲ ਲੈਣਾ।
ਅੱਛਾ।
ਆਹ, ਤੇ ਮੈਂ ਕਿਹਾ ਚੱਲ ਜੇ ਮਾਣ ਨਾਲ।
ਆਹੋ, ਆਪਣੀ ਟੌਰ ਬਣਾਉਂਦਾ ਨਾ ਵੀ ਮੈਂ ਮਾਮੂ ਕੋਲ ਲੈਣਾ ਵਾ।
ਆਹ, ਤੇ ਮੈਂ ਕਿਹਾ ਜੇ ਉਹਨੇ ਐਡਾ ਮਾਮੂ ਤੇ ਮਾਣ ਆ ਤੇ ਮਾਮੂ ਲੈ ਕੇ ਦਊ, ਮਾਨ ਥੋੜ੍ਹੀ ਤੋੜਨਾ ਮੁੰਡੇ ਦਾ। ਨਾਲੇ ਮੁੰਡੇ ਤੇ 1500 2000 ਦਾ ਵਾ ਮੇਰੇ ਹਿਸਾਬ ਨਾਲ।
ਆਹੋ, ਕਿੰਨੇ ਕੁ ਦਾ ਮਿਲ ਜਾਂਦਾ? ਅੱਛਾ, ਆਹੋ ਫਿਰ ਤਾਂ ਚਲੋ ਕੋਈ ਗੱਲ ਨਹੀਂ, ਲੈ ਹੀ ਜਾਣਾ।
ਆਹ ਆ ਮੇਥੋਂ ਸਰ ਪੈਸੇ ਹੈਗੇ ਥੋੜ੍ਹੇ ਜਿਹੇ।
ਹਾਂ।
ਆ ਹੁਣ ਉਹਦੇ ਟਰੈਕਟਰ ਵਾਸਤੇ ਹੀ ਉਹ। ਠੀਕ ਆ, ਆ 1500 ਰੁਪਈਆ ਹੀ ਇਹਨੂੰ ਸਾਂਭ ਕੇ ਰੱਖ ਲਈ। ਇਹ ਉਹਦੇ ਸਮਝ ਲਾ ਵੀ ਟਰੈਕਟਰ ਤੇ ਮੇਰੀ ਜੇਬ 'ਚ ਖਰਚ ਜਾਣੇ ਕਿਤੇ ਨਾ ਕਿਤੇ।
ਆਹੋ ਚਲੋ ਠੀਕ। ਹਾਂ।
ਹੈਂ, ਉਹ ਪਾ ਲਾਂਗੇ ਪਾ ਲਾਂਗੇ, ਕਿਉਂਕਿ ਮੇਰੀ ਜੇਬ 'ਚ ਪਿਆ ਖਰਚਿਆ ਜਾਣਾ, ਪਤਾ ਨਹੀਂ ਕਿੱਥੇ ਲੋੜ ਪੈ ਗਈ ਤੇ ਖਰਚਿਆ ਜਾਂਦਾ ਵਾ।
ਆਹੋ, ਜੇ ਵੱਧਦਾ ਹੋਊਗਾ ਤੇ ਹੋਰ ਵਿੱਚ ਪਾ ਕੇ ਤੇ ਫਿਰ ਹਨਾ।
ਇਹ ਸਾਂਭ ਲਾ ਹੁਣ।
ਹਾਂ। ਆਹੋ।
ਠੀਕ ਆ।
ਹਾਂ, ਚਲੋ ਨਿਆਣਾ ਖੁਸ਼ ਹੋ ਜਾਊਗਾ ਇਹਨੇ ਨਾ।
ਨਹੀਂ, ਨਿਆਣਾ ਪੂਰਾ ਖਾ, ਨਿਆਣਾ ਖੁਸ਼ ਹੋ ਜਾਊਗਾ।
ਹਾਂ। ਚਲੋ ਠੀਕ।
ਇਹਨੂੰ ਸਾਂਭ ਲਾ। ਆਹੋ, ਜਦੋਂ ਰੱਖੜੀ ਤੇ ਆਊ, ਉਹਨਾਂ ਨੂੰ ਪਹਿਲਾਂ ਦੇ ਦਾਂਗੇ।
ਨਾਨੀ ਤੋਂ ਨਹੀਂ ਮੰਗਿਆ ਸਗੋਂ?
ਹੁਣ ਨਾਨੀ ਨੂੰ ਪੁੱਛਦੇ ਆ ਜਦੋਂ ਕੀ ਗੱਲ ਵਾ, ਨਾਨੀ ਨਾਲ ਤਾਂ ਗੱਲ ਹੀ ਨਹੀਂ ਹੋਈ ਮੇਰੀ। ਰਾਹ ਜਦੋਂ ਚੁੱਪ ਕਰਕੇ ਆਏ ਤੇ ਚੁੱਪ ਕਰਕੇ ਚੱਲ ਗਏ ਇੱਥੇ।
ਅੱਛਾ, ਮੈਂ ਹਾਂ ਚਲੋ।
ਆਹ।
ਉੱਠ ਖਲੋਤੇ ਜੇ?
ਹਾਂ, ਵੇਖ ਆਏ ਵਾਂਡਾ?
ਵਾਂਡਾ ਤੇ ਬੜੇ ਚਿਰਾਂ ਦਾ ਵੇਖ ਆਏ, ਅਸੀਂ ਤੁਹਾਨੂੰ ਸੁੱਤਿਆਂ ਨੂੰ ਨਹੀਂ ਠਾ ਲਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਸੀਂ ਵੀ ਮੁੜ ਕੇ ਆਣ ਕੇ ਲੰਮੇ ਪੈ ਗਏ ਮਾਂ ਪੁੱਤ।
ਅੱਛਾ, ਮੈਂ ਵੀ ਅੰਦਰੋਂ ਬਾਹਰ ਆ ਗਿਆ ਇੱਥੇ।
ਮੈਂ ਫੇਰ ਬਾਹਰ ਨਿਕਲੀ ਤੇ ਉੱਥੇ ਮਨਪ੍ਰੀਤ ਟੱਕਰ ਗਈ।
ਮੈਂ ਵੇਖਣ ਡਿਆ, ਮੈਂ ਕਿਹਾ ਬੜੇ ਸਿਫਤਾਂ ਦੇ ਪੁਲ ਭੱਜਣ ਡੇ ਆ।
ਸਿਫਤਾਂ ਨੂੰ ਤਾਂ ਸਿਫਤਾਂ ਹੀ ਆਖਣਾ ਵਾ, ਦੱਸ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ?
ਹਾਂ,
ਤੁਸੀਂ ਵਾਂਢਿਓ ਮੈਂ ਆਈ ਆ, ਤੁਸੀਂ ਇੰਨਾ ਨਹੀਂ ਵੀ ਮੈਂ ਕਿਸੇ ਦੀ ਰਾਜੀ ਬਾਜੀ ਪੁੱਛ ਲਾਂ। ਤੁਹਾਨੂੰ ਲੜਾਈ ਤੋਂ ਬਗੈਰ ਕੋਈ ਉਹ ਮੈਂ ਨਹੀਂ ਦੱਸਣਾ ਰਾਜੀ ਬਾਜੀ ਆ ਕਿ ਨਹੀਂ।
ਹੋਰ ਠੀਕ ਠਾਕ ਵਾ ਸਾਰੇ, ਰਾਜੀ ਬਾਜੀ ਆ?
ਹੁਣ ਮੈਂ ਆਖਿਆ ਵਾ
ਤਾਂ ਹੁਣ ਜੇ ਮੈਂ ਪੁੱਛਣ ਡਿਆ ਵਾਂ ਤੇ ਤਾਂ ਵੀ ਅਖੇ ਮੈਂ ਦੱਸਣਾ ਨਹੀਂਗਾ।
ਬਾਬਾ, ਮੈਂ ਆਖਿਆ ਤੇ ਫੇਰ ਤੁਸੀਂ ਪੁੱਛਣ ਡਏ ਆ।
ਆ ਚੱਲ ਚੱਲ, ਮੈਂ ਤੂੰ ਹੀ ਆਖਿਆ ਸਹੀ। ਹੁਣ ਮੈਨੂੰ ਇਹ ਦੱਸ ਵੀ ਠੀਕ ਠਾਕ ਸਾਰੇ?
ਆਹੋ, ਠੀਕ ਠਾਕ ਵਾ ਸਾਰੇ।
ਅੱਛਾ, ਗੱਡੀ ਵਾਲਾ ਭਰਾ ਠੀਕ ਆ?
ਹਾਂ, ਦੱਸੋ ਕੀ ਆਖਣ ਡਏ ਤੁਸੀਂ? ਸਾਰੇ ਠੀਕ ਵਾ।
ਤੇ ਘੁਮਾਉਣ ਗਿਆ ਸੀ ਕਿਤੇ ਕਿ ਬਸ ਘਰੇ ਰੱਖਿਆ ਏ?
ਆਹੋ, ਇਦਾਂ ਹੀ ਬਸ ਫਿਰ ਤੁਰ ਆਏ ਆ ਕਿ ਜਦੋਂ ਗੱਲ ਹੀ ਖਤਮ, ਜਦੋਂ ਆਖਤਾ ਸਿਫਤਾਂ ਦੇ ਪੁਲ ਬੰਨਣ ਦੀ ਤੇ ਸਾਰਾ ਕੁਝ ਵਿੱਚ ਹੀ ਆ ਗਿਆ ਕਿ
ਤੂੰ ਤੇ ਬਾਹਾਂ ਮਾਰ ਮਾਰ ਇਦਾਂ ਇਦਾਂ ਕਰਕੇ ਡਈ ਗੱਲਾਂ ਕਰਨ। ਮੈਂ ਕਿਹਾ ਭਾਈ ਇਹ ਪਤਾ ਨਹੀਂ ਕਿਹੜੇ ਪਹਾੜਾਂ ਤੇ ਲੈ ਗਿਆ ਖਰੇ। ਏਦਾਂ ਐਂ ਕਰਨ ਡਈ ਨਾ ਜਦੋਂ ਏਦਾਂ, ਮੈਂ ਵੀ ਉੱਚੇ ਥਾਂ ਦੱਸਦੀ ਵੀ ਉੱਚੇ ਥਾਂ ਲੈ ਕੇ ਗਿਆ।
ਖੜਿਆ ਹੀ ਘੁਮਾਉਣ।
ਅੱਛਾ।
ਹਾਂ, ਘੁੰਮ ਫਿਰ ਕੇ ਆਏ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ, ਮੋਲ 'ਚ ਘੁੰਮ ਕੇ ਆਏ, ਰੈਸਟੋਰੈਂਟਾਂ 'ਚ ਖਾ ਕੇ ਆਏ।
ਹਾਂ। ਹਾਂ।
ਜੇ ਤੁਸੀਂ ਕਹਿੰਦੇ ਨਾ ਤੁਹਾਨੂੰ ਕੱਲੀ ਕੱਲੀ ਗੱਲ ਦੱਸ ਦਿੰਨੀ ਆ।
ਅੱਛਾ, ਨਹੀਂ ਚੰਗਾ ਹੋ ਗਿਆ ਵਧੀਆ।
ਘਰੋਂ ਵੀ ਬਹੁਤ ਜ਼ਿਆਦਾ ਚਾਅ ਲਾਡ ਹੋਇਆ, ਸਾਡੀ ਮਾਂ ਨੇ, ਮੇਰੀ ਭਰਜਾਈ ਨੇ, ਕਿਤੇ ਸਾਡਾ ਜਿੱਦਾਂ ਹੁੰਦੇ ਵੀ ਕੋਈ ਫਰਕ ਨਹੀਂ ਛੱਡਿਆ, ਸਾਡੇ ਕੋਲ ਖਾਦਾ ਨਹੀਂ ਜਾਣ ਡਿਆ।
ਭਰਜਾਈ ਨੇ, ਭਰਜਾਈ ਨੇ, ਤੇਰੀ ਭਰਜਾਈ ਨੇ?
ਹਾਂ, ਮੇਰੀ ਭਰਜਾਈ ਨੇ।
ਤੇ ਤੂੰ ਵੀ ਕਿਸੇ ਦੀ ਭਰਜਾਈ ਆ, ਤੂੰ ਕਿੰਨਾ ਕੁ ਚਾਅ ਕਰਦੀ?
ਤੇ ਕੀ ਨਹੀਂ ਚਾਅ ਕਰਦੇ ਆਪਾਂ? ਹੁਣ ਨਾਲ ਚੱਲ ਜੀਏ ਤੇਰੀ ਭੈਣ ਦੇ?
ਨਾਲ ਜਾਣ ਦੀ ਨਹੀਂ ਗੱਲ।
ਹੂੰ।
ਤੈਨੂੰ ਗੱਲ ਕੀ, ਮੈਨੂੰ ਇਹ ਦੱਸ ਵੀ ਤੈਨੂੰ ਅਲਰਜੀ ਕੀ ਉਤੋਂ?
ਹਾਏ, ਮੈਂ ਤਾਂ ਉਹਦਾ ਨਾਮ ਨਹੀਂ ਲਿਆ।
ਨਾ ਤੂੰ ਨਹੀਂ, ਇਸੇ ਕਰਕੇ ਮੈਂ ਤੈਨੂੰ ਨਾਂ ਹੀ ਨਹੀਂ ਲੈਂਦੀ ਤੂੰ।
ਤੁਸੀਂ ਆਹ ਗੱਲ ਮੈਨੂੰ ਟੋਣਾ ਤੁਸੀਂ ਲਾਤਾ ਵਾ ਵੀ ਤੂੰ ਨਹੀਂ ਕਿਸੇ ਦੀ ਭਰਜਾਈ।
ਟੋਣਾ
ਇਹ ਉਦੋਂ ਮੈਨੂੰ ਫਿਰ ਅੱਗ ਲੱਗ ਜਾਂਦੀ ਜਦੋਂ ਤੁਸੀਂ ਇਦਾਂ ਦੀ ਗੱਲ ਕਰਦੇ ਆ।
ਉਹਨੂੰ ਤੂੰ ਉਤਰਾ ਇੱਕ ਗੱਲ ਹੈਗੀ ਆ ਵੀ ਪਿੱਛੇ ਹੀ ਪਾਈ ਜਾਂਦੀ ਗੁਰਪ੍ਰੀਤ ਨੂੰ ਤੂੰ।
ਬਾਬਾ, ਜੋ ਮੈਂ ਲਿਆਈ ਆ ਨਾ ਆਪਣੇ ਪੇਕਿਆਂ ਤੋਂ, ਇਹੋ ਹੀ ਝੋਲੇ ਪੰਡਾ ਤੂੰ ਚੁੱਕ ਲੈ, ਜਾ ਉੱਥੇ ਦੇ ਆ ਜਾ ਕੇ।
ਨਹੀਂ, ਉਹ ਤੇਰੇ ਪੇਕਿਆਂ ਨੇ ਦਿੱਤਾ, ਤੂੰ ਆਪਣੇ ਕੋਲ ਰੱਖ।
ਬਸ ਖੁਸ਼ ਵਾਂ ਹੁਣ। ਨਹੀਂ, ਮੇਰੇ ਪੇਕਿਆਂ ਨੇ ਦਿੱਤਾ, ਮੈਂ ਲੈ ਆਂਦਾ ਆਪਣੇ ਘਰ।
ਪਰ ਇਹ ਆ ਵੀ ਤੂੰ ਵੀ ਆਪਣੇ ਮਨ ਨਾਲ ਸੋਚ,
ਜੇ ਤੇਥੋਂ ਨਹੀਂ ਨਾ ਜਰਿਆ ਜਾਂਦਾ, ਤੂੰ ਇਹੋ ਹੀ ਚੁੱਕ ਕੇ ਬਾਬਾ ਲੈ ਜਾ।
ਤੂੰ ਆਪਣੇ ਮਨ ਨਾਲ ਸੋਚ ਵੀ ਉਹ ਮੈਨੂੰ ਸਗੋਂ ਤੂੰ ਕਹਿ, ਮੈਂ ਭਾਵੇਂ ਜੇ ਆਖਾਂ ਵੀ ਚੱਲ ਕੋਈ ਨਹੀਂ ਠਹਿਰ ਕੇ ਚੱਲ ਜੇ, ਤੂੰ ਕਹਿ ਵੀ ਨਹੀਂ ਕੋਈ ਨਹੀਂ, ਆਪਾਂ ਗੁਰਪ੍ਰੀਤ ਵੱਲ ਜਾਂਦੇ ਆ।
ਮੈਂ ਤੁਹਾਨੂੰ ਹੀ ਕਹਿਣ ਡਈ ਆ ਵੀ ਲੈ ਜਾਓ ਚੁੱਕ ਕੇ ਤੇ ਦੇ ਆਓ।
ਇਹ ਮੈਂ ਕਿਉਂ ਲੈ ਜਾ ਯਾਰ, ਇਹ ਕਿਉਂ ਮੈਂ ਲੈ ਜਾ?
ਇੰਨਾ ਰੌਲਾ ਨਾ ਪਾਓ, ਮਨਪ੍ਰੀਤ ਨੇ ਆਖਣਾ ਵੀ ਲੜਨ ਡੈ ਪਏ ਆ ਤੇ ਇੱਥੇ ਹੀ।
ਉਹ ਮੈਂ ਰੌਲਾ ਪਾਉਣ ਲੱਗੀ ਆ, ਲੰਡ ਥੋੜਾ ਡੇ ਆ ਉਹ, ਕੋਈ ਗੱਲ ਨਹੀਂ, ਕੋਈ ਨਹੀਂ।
ਚੀਕਾਂ ਤੇ ਤੁਹਾਡੀਆਂ ਬਾਹਰ ਤੱਕ ਸੁਣਦੀਆਂ ਵਾਂ।
ਓਏ ਉਹ ਪਰਾਂ ਚਲ ਗਈ, ਉਹ ਵੇ ਜਾਂਦੀ,
ਪਰਾਂ ਨਹੀਂ ਚਲ ਗਈ, ਅੰਦਰ ਨੂੰ ਹੀ ਆਈ ਆ।
ਉਹ ਵੇ ਹੁਣ ਜਾਣ ਡਈ, ਉਹ ਵੇਖ ਗਾਂਹ ਕਰ ਸਰੀ ਜੀ ਗਾਂਹ ਕੱਢ ਆ ਵੇਖ।
ਉਹ ਆਹੋ, ਮਨਜੋਤ ਤੇ ਉਹ ਖੇਡਣ ਡਏ ਸੀ ਗੁਰਬਰ, ਉੱਥੇ ਚਾਹ ਚਲ ਗਈ ਹੋਣੀ ਨਿਆਣਿਆਂ ਲਾਗੇ। ਮੇਰੀ ਸੁਣ ਲਓ ਗੱਲ, ਹਰ ਇੱਕ ਗੱਲ ਦੇ ਵਿੱਚ ਆਪਣੀ ਭੈਣ ਦਾ ਜ਼ਿਕਰ ਨਾ ਕਰਿਆ ਕਰੋ।
ਤੂੰ ਇੱਕ ਵਾਰ ਵੀ ਨਹੀਂ, ਮੇਰੇ ਜਿਗਰ ਦਾ ਟੁਕੜਾ ਮੇਰੀ ਭੈਣ ਵਾ, ਤੇ ਮੈਂ ਆਪਣੀ ਭੈਣ ਨੂੰ ਯਾਦ ਨਹੀਂ ਕਰਾਂ? ਉਹਨੇ ਮੈਨੂੰ ਇੱਕ ਮਿੰਟ ਦੱਸ, ਉਹ ਹੀ ਇਸ ਘਰ ਦੀ ਮਾਲਕ ਆ, ਇਹ ਘਰ ਦੀ ਧੀ ਆ, ਉਹਨੂੰ ਜੋ ਏਦਾਂ ਮੁੱਠ ਭਰ ਕੇ ਆਪਾਂ ਦੇ ਦਿੱਤਾ, ਉਹਨੇ ਸੱਤ ਕਰਕੇ ਨਾਲ ਲਾ ਲੈਣਾ।
ਤੇ ਫਿਰ ਤੂੰ
ਸੁੱਖ ਮੰਗਣੀ ਸਾਡੇ ਘਰ ਦੀ, ਸਾਡੇ ਜੀਆਂ ਦੀ ਸੁੱਖ ਮੰਗਣੀ, ਸੱਚੇ ਪਾਤਸ਼ਾਹ ਮੇਰੇ ਵੀਰ ਦਾ ਘਰ ਚੜ੍ਹਦੀ ਕਲਾ 'ਚ ਰੱਖੀ, ਮੇਰੇ ਵੀਰ ਨੂੰ ਚੜ੍ਹਦੀ ਕਲਾ ਰੱਖੀ, ਮੇਰੇ ਭਤੀਏ ਨੂੰ ਚੜ੍ਹਦੀ ਕਲਾ 'ਚ ਰੱਖੀ।
ਬਾਬਾ, ਮੈਂ ਵੀ ਆਪਣੇ ਪੇਕੇ ਗਈ ਆ ਨਾ, ਮੈਂ ਉਹਨਾਂ ਨੂੰ ਕੋਈ ਨੁਕਤਾਚੀਨੀ ਨਹੀਂ ਕੀਤੀ, ਕਿਸੇ ਨੂੰ ਮਾੜੀ ਚੰਗੀ ਨਹੀਂ ਕਹੀ ਕਿ ਜਿਹੜੀ ਅਗਲਿਆਂ ਦੇ ਮਨ ਤੇ ਕੋਈ ਠੇਸ ਪਹੁੰਚੇ। ਤੁਹਾਡੀ ਭੈਣ ਆਉਂਦੀ ਆ ਤੇ ਤੁੰਬੇ ਤੋੜਦੀ ਮੇਰੇ ਹਰ ਇੱਕ ਗੱਲ ਤੋਂ ਹੀ ਵੀ ਤੂੰ ਆਈ ਆ ਮਿਲਣ, ਮਿਲੋ ਗਿਲੋ, ਗੱਲਾਂ ਬਾਤਾਂ ਕਰੋ, ਸਭ ਕੁਝ ਬਣਾਵਾਂਗੇ, ਖਵਾਲਾਂਗੇ।
ਕੀ ਆਂਦੀ ਤੈਨੂੰ?
ਆਹ ਨਹੀਂ ਬਣਾਇਆ, ਅੱਛਾ ਪਨੀਰ ਬਣਾ ਲੈਣਾ ਸੀ ਮਾਸਾ ਕੁ। ਦੱਸ ਜੇ ਮਾਣ ਤੇ ਹੁੰਦਾ।
ਪੇਕਿਆਂ ਦੇ ਮਾਣ ਹੁੰਦਾ, ਪੇਕਿਆਂ ਦੇ ਭਰਾ ਭਰਜਾਈ ਦੇ ਮਾਣ ਹੁੰਦਾ, ਉਤਰ ਪਹਿਲਾ ਮਾਣ ਹੁੰਦਾ ਮਾਂ ਪਿਓ ਤੇ।
ਸੁਣੋ ਮੇਰੀ ਗੱਲ,
ਮਾਂ ਪਿਓ ਦੁਨੀਆ ਤੇ ਚੱਲ ਜਾਂਦੇ, ਫਿਰ ਭਰਾ ਤੇ ਭਰਜਾਈ ਤੇ ਮਾਣ ਹੁੰਦਾ, ਪੇਕਿਆਂ ਦਾ ਹੀ ਮਾਣ ਹੁੰਦਾ ਵਾ।
ਮੈਂ ਵੀ ਤੁਹਾਨੂੰ ਕਹਿੰਦੀ ਪੇਕਿਆਂ ਤੇ ਹੀ ਮਾਣ ਵਾਂ।
ਹੁਣ ਤੈਨੂੰ ਆਪਣੇ ਪੇਕੇ ਦੇ ਮਾਣ ਹੈਗਾ ਹੀ ਨਾ, ਤੂੰ ਭੱਜੀ ਗਈ।
ਹੈਗਾ ਹੀ। ਹਾਂ, ਪਰ ਮੈਂ ਉਹਨਾਂ ਨੂੰ ਇਹ ਨਹੀਂ ਆਖਿਆ ਮੈਨੂੰ ਉਹ ਚੀਜ਼ ਬਣਾ ਕੇ ਦਿਓ, ਮੈਨੂੰ ਆਹ ਚੀਜ਼ ਬਣਾ ਕੇ ਦਿਓ। ਉਹ ਆਉਂਦਿਆਂ ਹੀ ਤੇ ਕਹਿਣ ਡੈ ਪੈਂਦੀ, ਜਿਹੜਾ ਫਿਰ ਮੈਂ ਬਣਾਉਣਾ ਹੁੰਦਾ ਨਾ, ਪਹਿਲਾਂ ਸੋਚਿਆ ਹੁੰਦਾ ਵੀ ਗੁਰਪ੍ਰੀਤ ਨੇ ਆਉਣਾ, ਮੈਂ ਐਦਾਂ ਚੀਜ਼ ਬਣਾਉਣੀ, ਐਦਾਂ ਖਵਾ ਲੈਣੀ, ਉੱਥੇ ਜਾਣਾ, ਉੱਥੇ ਜਾਣਾ। ਇਹ ਆਉਂਦਿਆਂ ਹੀ ਮੈਨੂੰ ਸਾੜ ਦਿੰਦੀ, ਫਿਰ ਮੈਨੂੰ ਗੁੱਸਾ ਹੀ ਚੜ ਜਾਂਦਾ।
ਇਹਦਾ ਨਾ ਸ਼ੁਰੂ ਤੋਂ ਹੀ ਸੁਭਾਅ ਇਦਾਂ ਦਾ ਹੀ ਰਿਹਾ ਗੁਰਪ੍ਰੀਤ ਦਾ। ਇਹਨੇ ਜਦੋਂ ਕਾਲਜ ਆਉਣਾ ਉਦੋਂ ਵੀ ਇਹਨੇ ਮੰਮੀ ਨੂੰ ਕਹਿਣਾ, ਮਾਂ ਨੂੰ ਕਹਿਣਾ, ਮਾਂ ਆਹ ਬਣਾ, ਮਾਂ ਆਹ ਬਣਾ, ਮਾਂ ਆਹ। ਤੂੰ ਅਜੇ ਭੇਦ ਨਹੀਂ ਪਾਇਆ।
ਤੇ ਫਿਰ ਸਮੇਂ ਦੇ ਹਿਸਾਬ ਨਾਲ ਬੰਦੇ ਨੂੰ ਵਿਚਰਨਾ ਚਾਹੀਦਾ ਵਾ। ਹੁਣ ਸਹੁਰੇ ਗਈ ਨੂੰ ਕਿੰਨਾ ਚਿਰ ਹੋ ਗਿਆ ਵਾ, ਕੁੜੀ ਤੇ ਵਿਆਹੁਣ ਯੋਗ ਹੋ ਜਾਣੀ ਆ, ਸੁਭਾਅ ਬਦਲਣਾ ਹੀ ਨਹੀਂ।
ਪਤਾ ਕੀ ਗੱਲ ਆ, ਕਈਆਂ ਦਾ ਸੁਭਾਅ ਨਹੀਂ ਬਦਲਦਾ, ਉਹੋ ਹੀ ਰਹਿੰਦਾ ਵਾ ਸੁਭਾਅ।
ਤੁਸੀਂ ਨਾ ਉਦਾਂ।
ਕੀ ਅਸੀਂ?
ਮੇਰੇ ਪੇਕਿਆਂ ਦੀ ਜੇ ਮੈਂ ਸੋਭਾ ਕਰਦੀ, ਉਹ ਨਹੀਂ ਤੁਸੀਂ ਕਿਹਾ ਵੀ ਚੱਲ ਚੰਗਾ ਹੋਇਆ ਤੁਸੀਂ ਹੋ ਕੇ ਆਏ ਆ।
ਨਹੀਂ, ਮੈਂ ਤਾਂ ਨਾ ਚੰਗਾ ਹੋ ਗਿਆ ਤੂੰ ਹੋ ਕੇ ਆਈ ਆ, ਮਿਲ ਗਿਲ ਕੇ ਆਈ ਆ, ਮਾਂ ਪਿਓ ਨੂੰ ਮਿਲ ਕੇ ਆਈ, ਭਰਾ ਨੂੰ ਮਿਲ ਕੇ ਆਈ। ਹੁਣ ਉਹ ਕੀ ਆਂਦੇ ਵੀ ਕਦੋਂ ਆਵਾਂਗੇ ਆਪਾਂ ਗੱਡੀ ਲੈ ਕੇ? ਡੱਬਾ ਲਿਆਈ ਆ?
ਡੱਬਾ ਨਹੀਂ ਗਾ ਲਿਆਂਦਾ, ਡੱਬੇ ਦੇ ਪੈਸੇ ਦੇ ਦਿੱਤੇ ਆ।
ਪੈਸੇ ਦੇ ਦਿੱਤੇ?
ਹਾਂ, ਉਹ ਆਂਦੇ ਵੀ ਉਹਦੇ ਨੂੰ ਜੋ ਪਸੰਦ ਹੋਊਗਾ ਨਾ, ਉਹ ਜਾਂਦਾ ਆਪਣੇ ਲੈ ਲਿਓ ਤੁਸੀਂ ਆਪਣੇ ਅੱਡੇ 'ਚ, ਕਹਿੰਦੇ ਵੀ ਸਾਡੇ ਅੱਡੇ ਤੇ ਮਠਿਆਈ ਬਹੁਤ ਵਧੀਆ ਵਾ। ਤੇ ਮੈਂ ਫਿਰ ਉਹਦੇ ਨੂੰ ਪੁੱਛਿਆ, ਮੈਂ ਕਿਹਾ, "ਪੁੱਤ, ਇੱਥੋਂ ਲੈਣਾ ਡੱਬਾ ਕਿ ਉੱਥੋਂ?" ਆਂਦਾ, "ਮੰਮੀ ਚੱਲੀ ਗਈ ਹੁਣ ਘਰ ਨੂੰ, ਡੈਡੀ ਉਡੀਕਦਾ ਹੋਣਾ ਵਾ ਮੁੰਡਾ।" ਸਗੋਂ ਆਹ ਗੱਲ ਕਹਿੰਦਾ। ਤੇ ਅਸੀਂ ਆਖਿਆ ਚੱਲ ਉੱਥੋਂ ਹੀ ਆਉਂਦਿਆਂ ਲੈ ਲਾਂਗੇ।
ਤੇ ਤੁਸੀਂ ਲੈ ਹੀ ਆਉਂਦੇ ਇੱਥੇ, ਚੱਲ ਮਨਪ੍ਰੀਤ ਨੂੰ ਵੀ ਦਿੰਦੇ।
ਹਾਏ, ਤੇ ਦੇ ਦਾਂਗੇ ਮਨਪ੍ਰੀਤ ਨੂੰ। ਮਨਪ੍ਰੀਤ ਨੂੰ ਦੋ ਡੱਬੇ ਲਿਆਵਾਂਗੇ, ਇੱਕ ਮੈਂ ਆਪ ਰੱਖ ਲੂੰਗੀ, ਇੱਕ ਉਹਨੂੰ ਦੇ ਦੂੰਗੀ।
ਪੈਸੇ ਹੋਰ ਲੈ ਜੀਂ ਮੇਰੇ ਕੋ, ਡੱਬੇ ਤਿੰਨ ਲੈ ਆਵੀਂ, ਇੱਕ ਗੁਰਪ੍ਰੀਤ ਨੂੰ ਵੀ ਦੇ ਆਊਂਗਾ ਮੈਂ।
ਹਾਏ।
ਵੀ ਤੇਰੀ ਭਰਜਾਈ ਦੇ ਭਰਾ ਨੇ ਗੱਡੀ ਲਈ ਆ, ਉਹਨੂੰ ਵੇਖੀਂ ਕਿੰਨਾ ਚਾਅ ਚੜ੍ਹਨਾ।
ਏਦਾਂ ਹੀ ਕਰ ਲਿਓ।
ਹੈਂ?
ਏਦਾਂ ਕਰ ਲਿਓ।
ਆ ਵੀ ਮੇਰੇ ਕੋਲ ਲੈ ਜੀਂ, ਹੋਰ ਪੈਸੇ
ਨਹੀਂ, ਤੁਹਾਡੇ ਕੋਲ ਕਿਉਂ ਲੈਣੇ ਆ? ਸਾਨੂੰ ਦਿੱਤੇ ਪੈਸੇ ਉਹਨਾਂ ਨੇ, ਡੱਬੇ ਵਾਸਤੇ ਵੱਖਰੇ ਦਿੱਤੇ, ਉਹਦੇ ਨੂੰ ਵੱਖਰੇ।
500 ਰੁਪਏ ਦਾ ਤੇ ਇੱਕ ਡੱਬਾ ਆਉਣਾ।
ਮੈਨੂੰ ਵੱਖਰੇ ਦਿੱਤੇ ਆ। ਉਹ ਸਾਨੂੰ ਮਾਂ ਪੁੱਤਾਂ ਨੂੰ ਓਦਾਂ ਵੱਖਰੇ ਦਿੱਤੇ ਪਿਆਰ।
ਅੱਛਾ, ਅੱਛਾ।
ਡੱਬੇ ਵਾਸਤੇ ਵੱਖਰੇ ਦਿੱਤੇ ਆ। ਮੈਂ ਲੈ ਆਉਂਗੀ ਤਿੰਨ, ਤੇ ਤੁਸੀਂ ਲੈ ਜਿਓ ਆਪਣੀ ਭੈਣ ਵਾਸਤੇ। ਬਸ।
ਤੂੰ ਵੀ ਜਾਵੀਂ ਨਾਲ।
ਮੇਰਾ ਟੁੱਚਰ ਬਾਬਾ ਡਾਹ ਛੱਡਣਾ, ਜਦੋਂ ਘਰ ਚੋਂ ਹੀ ਜਾਣਾ ਵਾ ਤੇ ਇੱਕ ਜਾਣੇ ਨੇ ਜਾਣਾ।
ਤੇ ਮੈਂ ਨਾ ਜਾਊਂਗਾ, ਤੂੰ ਤੇ ਉਹਦੇ ਚੱਲ ਜਿਓ।
ਹਾਂ, ਚਲੋ ਠੀਕ ਆ, ਮੈਂ ਤੇ ਉਹਦੇ ਜਾਵਾਂਗੇ ਐਰਕੀ।
ਹਾਂ, ਐਰਕਾ ਤੁਸੀਂ ਜਾਓ।
ਪੱਕਾ, ਹਾਂ, ਜਾਵਾਂਗੇ।
ਠੀਕ ਆ।
ਬਸ ਗੱਲ ਤੇ ਛੱਡ, ਖਹਿੜਾ ਛੱਡ ਮੇਰਾ, ਤੂੰ ਕਿਸ ਤਰ੍ਹਾਂ ਛੱਡ।
ਜਾਣਾ ਇਹਨੇ ਫੇਰ ਨਹੀਂ ਹੈਗਾ। ਇਹਦੇ ਲੱਛਣ ਹੀ ਨਹੀਂ ਦੀਂਹਦੇ ਜਾਣ ਵਾਲੇ। ਪਤਾ ਨਹੀਂ ਉਹ ਕੁੜੀ ਨੇ ਕੀ ਇਹਨੂੰ ਕਹਿ ਦਿੱਤਾ ਈ, ਉਹਨੇ ਨਾ ਮਾੜੀ ਆਖੀ, ਨਾ ਇਹਨੂੰ ਚੰਗੀ ਆਖੀ, ਉਹਦੇ ਤੇ ਮਗਰ ਹੀ ਪਈ ਆ ਇਹ।